ਪਾਏ ਲਾਗ ਬੁਲਾਏ ਵਿਪਨ ਦੀਨ ਦਾਨ ਦੁਰੰਤ। ਸੱਤਰ ਨਾਸਤ ਹੋਏਗੇ ਸੁਖ ਪਾਏ ਹੈ ਸਭ ਸੰਤ। ਲਾਲ ਜਾਲ ਪ੍ਰਵੇਸ਼ਟ ਰਿਖ ਬਰ ਬਾਜ ਰਾਜ ਸਮਾਜ। ਭਾਂਤ ਭਾਂਤਨ ਦੇਤ ਭਇਓ ਦਿਜ ਪਤਨ ਕੋ ਨਿਰਪਰਾਜ। ਦੇਸ ਔਰ ਵਿਦੇਸ ਭੀਤਰ ਠੌਰ ਠੌਰ ਮਹੰਤ। ਨਾਚ ਨਾਚ ਉਠੇ ਸਭੈ ਜਨ ਆਜ ਲਾਗ ਬਸੰਤ। ਕਿੰਕਣੀਨ ਕੇ ਜਾਲ ਭੂਖਤ ਬਾਜ ਔ ਗਜਰਾਜ। ਸਾਜ ਸਾਜ ਦਏ ਦਜੇਸ਼ਨ ਆਜ ਕੌਸ਼ਲ ਰਾਜ। ਰੰਕ ਰਾਜ ਭਏ ਘਨੇ ਤਹ ਰੰਕ ਰਾਜਨ ਜੈਸ।
ਤਹਿ ਤੇ ਵਿਸਰਾਮ ਲਾ ਦੇ।
ਰੰਕ ਰਾਜ ਭਏ ਘਨੇ ਤਹ ਰੰਕ ਰਾਜਨ ਜੈਸ। ਰਾਮ ਜਨਮਤ ਭਇਓ ਉਤਸਵ ਔਧਪੁਰ ਮੈਂ ਐਸ। ਦੁੰਦਬ ਔਰ ਮਿਰਦੰਗ ਤੂਰ ਤੁਰੰਗ ਤਾਨ ਅਨੇਕ। ਬੀਨ ਬੀਨ ਬਜੰਤ ਛੀਨ ਪ੍ਰਬੀਨ ਬੀਨ ਬਸੇਖ। ਝਾਂਜ ਬਾਰ ਤਰੰਗ ਤੁਰਹੀ ਭੇਰਨਾਦ ਨਿਆਨ।
ਭੇਰ ਨਾਦ ਨਿਆਨ।
ਝਾਂਜ ਬਾਰ ਤਰੰਗ ਤੁਰਹੀ ਭੇਰਨਾਦ ਨਿਆਨ। ਮੋਹਿ ਮੋਹਿ ਗਿਰੇ ਧਰਾ ਪਰ ਸਰਬ ਬਿਓਮ ਵਿਵਾਨ। ਜਤਰ ਤਤਰ ਵਿਦੇਸ ਦੇਸਨ ਹੋਤ ਮੰਗਲ ਚਾਰ। ਬੈਠ ਬੈਠ ਕਰੈ ਲੱਗੇ ਸਭ ਵਿਪਰ ਭੇਦ ਵਿਚਾਰ। ਧੂਪ ਦੀਪ ਮਹੀਪ ਗ੍ਰਹਿ ਸਨੇਹ ਦੇਤ ਬਨਾਏ। ਫੂਲ ਫੂਲ ਫਿਰੈ ਸਭੈ
ਗਣ।
ਫੂਲ ਫੂਲ ਫਿਰੈ ਸਭੈ ਗਣ ਦੇਵ ਦੇਵਨ ਰਾਏ। ਆਜ ਕਾਜ ਭਏ ਸਭੈ ਇਹ ਭਾਂਤ ਬੋਲਤ ਬੈਨ। ਭੂਮ ਭੂਰ ਉਠੀ ਜੈਤ ਧੁਨ ਬਾਜ ਬਾਜਤ ਗੈਨ। ਐਨ ਐਨ ਧੁਜਾ ਬਧੀ ਸਭ ਬਾਟ ਬੰਦਨ ਵਾਰ।
ਸਭ ਤੇ ਵਿਸਰਾਮ।
ਐਨ ਐਨ ਧੁਜਾ ਬਧੀ ਸਭ ਬਾਟ ਬੰਦਨ ਵਾਰ। ਲੀਪ ਲੀਪ ਧਰੇ ਮਲਿਆਗਰ ਹਾਟ ਪਾਟ ਬਾਜ਼ਾਰ। ਸਾਜ ਸਾਜ ਤੁਰੰਗ ਕੰਚਨ ਦੇਤ ਦੀਨਨ ਦਾਨ। ਮਸਤ ਹਸਤ ਦਏ ਅਨੇਕਨ ਇੰਦਰ ਦੁਰਦ ਸਮਾਨ। ਕਿੰਕਣੀ ਕੇ ਜਾਲ ਭੂਖਤ ਦਏ ਸਯੰਦਨ ਸੁਧ। ਗਾਇਨਨ ਕੇ ਪੁਰ ਮਨੋ ਇਹ ਭਾਂਤ ਆਵਤ ਬੁੱਧ। ਬਾਜ ਸਾਜ ਦਏ ਇਤੇ ਜਿਹ ਪਾਈਐ ਨਹੀਂ ਪਾਰ। ਦਿਓਸ ਦਿਓਸ ਬੜੈ ਲਗਿਓ ਰਨ ਧੀਰ ਰਾਮ ਅਵਤਾਰ। ਸ਼ਸਤਰ ਸ਼ਾਸਤਰਨ ਕੀ ਸਭੈ ਬਿਦ ਦੀਨ ਤਾਹੇ ਸੁਧਾਰ।
ਬਿਦ ਤੇ ਲਾ ਲੋ।
ਸ਼ਸਤਰ ਸ਼ਾਸਤਰਨ ਕੀ ਸਭੈ ਬਿਦ ਦੀਨ ਤਾਹੇ ਸੁਧਾਰ। ਅਸ਼ਟ ਦਿਓਸਨ ਮੋ ਗਏ ਲੈ ਸਰਬ ਰਾਮ ਕੁਮਾਰ। ਬਾਨ ਪਾਨ ਕਮਾਨ ਲੈ ਬਹਿਰੰਤ ਸਰਜੂ ਤੀਰ। ਪੀਤ ਪੀਤ ਪਿਛੋਰ ਕਾਰਨ
ਪੀਤ ਪੀਤ ਪਿਛੋਰ ਕਾ।
ਪਿਛੋਰ ਕਾ।
ਪਿਛੋਰ ਕਾ।
ਰਨ ਧੀਰ ਚਾਰਹੁ ਵੀਰ।
ਹਾਂ, ਰਨ ਧੀਰ ਚਾਰਹੁ ਵੀਰ।
ਪੀਤ ਪੀਤ ਪਿਛੋਰ ਕਾ ਰਨ ਧੀਰ ਚਾਰਹੁ ਵੀਰ। ਵੇਖ ਵੇਖ ਨਿਰਪਾਨ ਕੇ ਬਿਹਰੰਤ ਬਾਲਕ ਸੰਗ। ਭਾਂਤ ਭਾਂਤਨ ਕੇ ਧਰੇ ਤਨ ਚੀਰ ਰੰਗ ਤਰੰਗ।
ਰੰਗਤ ਰੰਗ, ਤਰੰਗ ਨਹੀਂ ਕਹਿਣਾ, ਰੰਗਤ ਰੰਗ।
ਤਰੰਗ। ਭਾਂਤ ਭਾਂਤਨ ਕੇ ਧਰੇ ਤਨ ਚੀਰ ਰੰਗਤ ਰੰਗ। ਐਸ ਬਾਤ ਭਈ ਇਤੈ ਉਹ ਔਰ ਵਿਸ਼ਵਾਮਿੱਤਰ। ਜਗ ਕੋ ਸੋ ਕਰਿਓ ਅਰੰਭਨ ਤੋਖ ਨਾਰਥ ਪਿੱਤਰ।
ਤੋਖ ਨਾਰਥ ਇਕੱਠਾ ਹੀ।
ਜਗ ਕੋ ਸੋ ਕਰਿਓ ਅਰੰਭਨ ਤੋਖ ਨਾਰਥ ਪਿੱਤਰ। ਹੋਮ ਕੀ ਲੈ ਬਾਸਨਾ ਉਠ ਧਾਤ ਦੈਤ ਦੁਰੰਤ। ਲੂਟ ਖਾਤ ਸਭੈ ਸਮਗਰੀ ਮਾਰ ਕੂਟ ਮਹੰਤ। ਲੂਟ ਖਾਤ
ਹਵਿਖ
ਲੂਟ ਖਾਤ ਹਵਿਖ ਜੇ ਤਿਨ ਪੈ ਕਛੂ ਨਾ ਬਸਾਏ। ਤਾਕ ਔਧਹ ਆਇਓ ਤਬ ਰੋਸ ਕੈ ਮੁਨ ਰਾਏ। ਆਏ ਭੂਪਤ ਕਉ ਕਹਾ ਸੁਤ ਦੇਹੋ ਮੋਹ ਕੋ ਰਾਮ।